ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, stories classic ਵਿੱਚ ਸਵਾਗਤ ਹੈ। ਦੋਸਤੋ, ਇੱਕ ਵਾਰ ਫੇਰ ਹਾਜ਼ਰ ਹੋਏ ਹਾਂ ਤੁਹਾਡੇ ਲਈ ਨਵੀਂ ਕਹਾਣੀ ਲੈ ਕੇ। ਉਮੀਦ ਹੈ ਤੁਸੀਂ ਬੇਹੱਦ ਪਸੰਦ ਕਰੋਗੇ। ਦੋਸਤੋ, ਇਹ ਜੋ ਸੱਚੀ ਕਹਾਣੀ ਮੈਂ ਸੁਣਾਉਣ ਜਾ ਰਹੀ ਹਾਂ, ਇਸ ਨੂੰ ਸੁਣ ਕੇ ਤੁਹਾਡੇ ਰੌਂਗਟੇ ਖੜ੍ਹੇ ਹੋ ਜਾਣਗੇ ਅਤੇ ਅੱਖਾਂ ਵਿੱਚੋਂ ਹੰਝੂ ਰੁਕਣ ਦਾ ਨਾਮ ਨਹੀਂ ਲੈਣਗੇ। ਇਹ ਕਹਾਣੀ ਇੱਕ ਅਜਿਹੀ ਲੜਕੀ ਦੀ ਹੈ ਜਿਸ ਨੇ ਚਾਰ ਸਾਲ ਦੀ ਉਮਰ ਵਿੱਚ ਹੀ ਆਪਣੇ ਪਿਤਾ ਨੂੰ ਖੋ ਦਿੱਤਾ ਅਤੇ ਮਾੜੀ ਕਿਸਮਤ ਨੇ ਬਚਪਨ ਤੋਂ ਹੀ ਉਸ ਦੀ ਜ਼ਿੰਦਗੀ ਵਿੱਚ ਦਸਤਕ ਦੇਣੀ ਸ਼ੁਰੂ ਕਰ ਦਿੱਤੀ। ਨਿਮਰਤ ਜ਼ਿੰਦਗੀ ਦੀ ਜੰਗ ਨਾਲ ਰੋਜ਼ ਲੜਦੀ, ਰੋਜ਼ ਮਰਦੀ, ਫਿਰ ਵੀ ਉਸਨੇ ਹਾਰ ਨਹੀਂ ਮੰਨੀ। ਉਸ ਦੇ ਪਿਤਾ ਦੀ ਮੌਤ ਹੁੰਦੇ ਹੀ ਉਸ ਦੀ ਮਾਂ ਕੋਲ ਕਮਾਉਣ ਦਾ ਕੋਈ ਜ਼ਰੀਆ ਨਹੀਂ ਸੀ। ਇਸ ਲਈ ਉਸ ਦੀ ਮਾਂ ਨੇ ਉਸ ਨੂੰ ਅਨਾਥ ਆਸ਼ਰਮ ਵਿੱਚ ਛੱਡ ਦਿੱਤਾ ਅਤੇ ਆਪਣੀਆਂ ਜ਼ਿੰਮੇਵਾਰੀਆਂ ਤੋਂ ਪੱਲਾ ਝਾੜ ਲਿਆ, ਇਹ ਕਹਿੰਦੇ ਹੋਏ ਕਿ ਮੈਂ ਉਸ ਨੂੰ ਇਕੱਲੀ ਨਹੀਂ ਪਾਲ ਸਕਦੀ। ਅਨਾਥ ਆਸ਼ਰਮ ਵਿੱਚ ਰਹਿੰਦਿਆਂ ਹੀ ਨਿਮਰਤ ਨੇ ਆਪਣੀ ਸਾਰੀ ਸਿੱਖਿਆ ਪੂਰੀ ਕੀਤੀ। ਬਾਰ੍ਹਵੀਂ ਤੱਕ ਦੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਜਦੋਂ ਨਿਮਰਤ ਮੈਚਿਓਰ ਹੋ ਗਈ ਤਾਂ ਅਨਾਥ ਆਸ਼ਰਮ ਵਾਲਿਆਂ ਨੇ ਨਿਮਰਤ ਨੂੰ ਉਸਦੀ ਮਾਂ ਨੂੰ ਸੌਂਪ ਦਿੱਤਾ। ਉਸ ਸਮੇਂ ਉਸਦੀ ਉਮਰ ਅਠਾਰਾਂ ਸਾਲ ਦੀ ਸੀ। ਦੋ ਮਹੀਨਿਆਂ ਵਿੱਚ ਹੀ ਨਿਮਰਤ ਦੀ ਜ਼ਿੰਦਗੀ ਆਪਣੀ ਮਾਂ ਦੇ ਨਾਲ ਜਿਵੇਂ ਨਰਕ ਜਿਹੀ ਬਣ ਗਈ ਅਤੇ ਉਸਦੀ ਮਾਂ ਹਮੇਸ਼ਾ ਉਸ 'ਤੇ ਇਸ ਗੱਲ ਦਾ ਗੁੱਸਾ ਕੱਢਦੀ ਰਹਿੰਦੀ ਕਿ ਉਹ ਉਸਦੀ ਵਜ੍ਹਾ ਨਾਲ ਵਿਧਵਾ ਹੋ ਗਈ। ਤੂੰ ਅਪਸ਼ਗਨੀ ਹੈ, ਕੁਲੱਛਣੀ ਹੈ। ਹਰ ਸਮੇਂ ਆਪਣੀ ਸਗੀ ਬੇਟੀ ਤੋਂ ਕੰਮ ਕਰਵਾਉਣਾ, ਟਾਰਚਰ ਕਰਨਾ ਅਤੇ ਵਿਆਹ ਦੇ ਲਈ ਜ਼ਬਰਦਸਤੀ ਕਰਨਾ ਉਸਦੀ ਆਦਤ ਜਿਹੀ ਬਣ ਗਈ ਸੀ। ਪਰ ਨਿਮਰਤ ਨੂੰ ਉਸ ਸਮੇਂ ਵਿਆਹ ਵਿੱਚ ਕੋਈ ਦਿਲਚਸਪੀ ਨਹੀਂ ਸੀ। ਉਹ ਫੈਸ਼ਨ ਡਿਜ਼ਾਇਨਿੰਗ ਦਾ ਕੋਰਸ ਕਰਨਾ ਚਾਹੁੰਦੀ ਸੀ ਅਤੇ ਆਪਣੇ ਪੈਰਾਂ ਉੱਪਰ ਖੜ੍ਹੇ ਹੋ ਕੇ ਕੁਝ ਹਾਸਲ ਕਰਨਾ ਚਾਹੁੰਦੀ ਸੀ। ਉਸਦੀ ਮਾਂ ਇਸ ਕੋਰਸ ਦੇ ਹਮੇਸ਼ਾ ਖਿਲਾਫ ਸੀ ਕਿਉਂਕਿ ਉਸਨੂੰ ਇਹ ਕੰਮ ਛੋਟਾ ਅਤੇ ਦਰਜੀ ਵਾਲਾ ਲੱਗਦਾ ਸੀ। ਉਹ ਸੋਚਦੀ ਸੀ ਕਿ ਜਲਦ ਤੋਂ ਜਲਦ ਮੈਂ ਇਸ ਦਾ ਵਿਆਹ ਕਰ ਦੇਵਾਂ। ਸਮਾਂ ਗੁਜ਼ਰਦਾ ਚਲਾ ਗਿਆ ਅਤੇ ਨਿਮਰਤ ਆਪਣੀ ਮਾਂ ਨੂੰ ਸਮਝਾਉਣ ਵਿੱਚ ਕਾਮਯਾਬ ਹੋ ਗਈ। ਉਸਦੀ ਮਾਂ ਮੰਨ ਗਈ ਅਤੇ ਉਸਦਾ ਫੈਸ਼ਨ ਡਿਜ਼ਾਇਨਿੰਗ ਕਲਾਸ ਵਿੱਚ ਐਡਮਿਸ਼ਨ ਕਰਵਾ ਦਿੱਤਾ। ਨਿਮਰਤ ਸੁਬਾਹ ਫੈਸ਼ਨ ਕਲਾਸ ਦੀਆਂ ਕਲਾਸਾਂ ਲਗਾਉਣ ਲਈ ਚਲੀ ਜਾਂਦੀ ਅਤੇ ਸ਼ਾਮ ਨੂੰ ਉਹ ਉੱਥੇ ਰਿਸੈਪਸ਼ਨਿਸਟ ਦਾ ਕੰਮ ਕਰਦੀ। ਉੱਥੋਂ ਉਸ ਨੂੰ ਜੋ ਵੀ ਸੈਲਰੀ ਮਿਲਦੀ, ਉਹ ਆਪਣੀ ਸਾਰੀ ਸੈਲਰੀ ਆਪਣੀ ਫੈਸ਼ਨ ਡਿਜ਼ਾਇਨਿੰਗ ਕਲਾਸ ਦੀ ਫੀਸ ਲਈ ਜਮ੍ਹਾਂ ਕਰ ਦਿੰਦੀ। ਉੱਥੇ ਕੰਮ ਕਰਦਿਆਂ ਉਸਦੀ ਮੁਲਾਕਾਤ ਇੱਕ ਮਨਜਿੰਦਰ ਨਾਂ ਦੇ ਮੁੰਡੇ ਨਾਲ ਹੋਈ, ਜੋ ਨਿਮਰਤ ਨੂੰ ਬਹੁਤ ਚੰਗੀ ਤਰ੍ਹਾਂ ਸਮਝਦਾ ਸੀ। ਦੋਵੇਂ ਰਿਲੇਸ਼ਨਸ਼ਿਪ ਵਿੱਚ ਆ ਗਏ। ਨਿਮਰਤ ਨੂੰ ਪਹਿਲੀ ਵਾਰ ਜ਼ਿੰਦਗੀ ਵਿੱਚ ਕਿਸੇ ਦਾ ਸੱਚਾ ਸਾਥ ਮਿਲਿਆ ਤਾਂ ਉਸ ਨੂੰ ਬਹੁਤ ਵਧੀਆ ਲੱਗਿਆ। ਹੁਣ ਤੱਕ ਇਸ ਦੁਨੀਆ ਵਿੱਚ ਉਹ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰਦੀ ਆਈ ਸੀ। ਨਿਮਰਤ ਅਤੇ ਮਨਜਿੰਦਰ ਨੇ ਆਪਣੇ ਮਾਤਾ-ਪਿਤਾ ਨੂੰ ਕੋਰਟ ਮੈਰਿਜ ਕਰਵਾਉਣ ਲਈ ਮਨਾ ਲਿਆ। ਉਸ ਸਮੇਂ ਨਿਮਰਤ ਕੇਵਲ ਉੱਨੀ ਸਾਲਾਂ ਦੀ ਸੀ। ਜਦੋਂ ਉਹ ਮਨਜਿੰਦਰ ਨਾਲ ਵਿਆਹ ਕਰਵਾ ਕੇ ਉਸ ਦੇ ਘਰ ਪਹੁੰਚੀ ਤਾਂ ਉਹ ਆਪਣੇ ਆਪ ਨੂੰ ਦੁਨੀਆ ਦੀ ਸਭ ਤੋਂ ਭਾਗਾਂ ਵਾਲੀ ਕੁੜੀ ਸਮਝ ਰਹੀ ਸੀ। ਉਹ ਪਲ ਉਸ ਦੀ ਜ਼ਿੰਦਗੀ ਦੇ ਯਾਦਗਾਰ ਪਲਾਂ ਵਿੱਚੋਂ ਇੱਕ ਸੀ। ਦੋਵੇਂ ਇੱਕ ਦੂਜੇ ਦਾ ਪਿਆਰ ਪਾ ਕੇ ਬਹੁਤ ਖੁਸ਼ ਸਨ।
ਇੰਨਾ ਜ਼ਿਆਦਾ ਪਿਆਰ ਕਰਨ ਵਾਲਾ ਅਤੇ ਕੇਅਰ ਕਰਨ ਵਾਲਾ ਪਤੀ ਮਿਲ ਜਾਣ ਕਰਕੇ ਨਿਮਰਤ ਦੇ ਤਾਂ ਹੁਣ ਖੰਭ ਲੱਗ ਗਏ ਸਨ। ਉਸ ਦਾ ਦਿਲ ਅਸਮਾਨ ਵਿੱਚ ਉੱਡਣ ਨੂੰ ਕਰਦਾ ਸੀ। ਪਰ ਇਹ ਖੁਸ਼ੀਆਂ ਉਸ ਦੀ ਜ਼ਿੰਦਗੀ ਵਿੱਚ ਬਿਜਲੀ ਦੀ ਤਰ੍ਹਾਂ ਆਈਆਂ ਅਤੇ ਇੱਕੋ ਝਟਕੇ ਵਿੱਚ ਹੀ ਸਭ ਚਲੀਆਂ ਗਈਆਂ। ਜਦੋਂ ਉਹ ਸੱਤ ਮਹੀਨਿਆਂ ਦੀ ਗਰਭਵਤੀ ਸੀ ਤਾਂ ਉਦੋਂ ਉਸ ਦੇ ਪਤੀ ਮਨਜਿੰਦਰ ਦੀ ਇੱਕ ਰੋਡ ਐਕਸੀਡੈਂਟ ਵਿੱਚ ਮੌਤ ਹੋ ਗਈ। ਉਹ ਅੰਦਰ ਤੋਂ ਪੂਰੀ ਤਰ੍ਹਾਂ ਟੁੱਟ ਚੁੱਕੀ ਸੀ। ਉਸ ਦੇ ਹੰਝੂ ਰੁਕਣ ਦਾ ਨਾਮ ਨਹੀਂ ਲੈ ਰਹੇ ਸਨ। ਉਸ ਦੀ ਸੱਸ ਨੇ ਉਸ ਨੂੰ ਇਹ ਕਹਿ ਕੇ ਘਰੋਂ ਕੱਢ ਦਿੱਤਾ ਕਿ ਤੇਰੇ ਪੈਰ ਅਸ਼ੁੱਭ ਹਨ। ਫਿਰ ਇਹੋ ਜਿਹੀ ਹਾਲਤ ਵਿੱਚ ਨਿਮਰਤ ਆਪਣੇ ਘਰ ਆਪਣੀ ਮਾਂ ਕੋਲ ਪਹੁੰਚੀ ਅਤੇ ਕਿਹਾ, ਮਾਂ, ਮੈਨੂੰ ਤੇਰੇ ਸਹਾਰੇ ਦੀ ਬਹੁਤ ਲੋੜ ਹੈ, ਮੈਂ ਹੁਣ ਕੀ ਕਰਾਂ? ਪਰ ਉਸ ਦੀ ਮਾਂ ਨੂੰ ਉਸ ਦੇ ਉੱਪਰ ਬਿਲਕੁਲ ਵੀ ਤਰਸ ਨਾ ਆਇਆ ਅਤੇ ਉਹ ਤਾਨੇ ਦੇਣ ਤੋਂ ਪਿੱਛੇ ਨਾ ਹਟੀ ਅਤੇ ਪ੍ਰੈਗਨੈਂਸੀ ਦੀ ਹਾਲਤ ਵਿੱਚ ਹੀ ਉਸ ਦੇ ਪੇਟ 'ਤੇ ਲੱਤ ਮਾਰ ਦਿੱਤੀ ਅਤੇ ਉਸ ਨੂੰ ਧੱਕੇ ਮਾਰ ਕੇ ਘਰੋਂ ਕੱਢ ਦਿੱਤਾ। ਨਾ ਜਾਣੇ ਉਸ ਦੀ ਖੁਦ ਦੀ ਔਲਾਦ ਸੀ ਜਾਂ ਕਿਸੇ ਗੈਰ ਦੀ, ਨਿਮਰਤ ਸਮਝ ਨਹੀਂ ਸਕੀ ਅਤੇ ਆਪਣੇ ਆਪ ਨੂੰ ਇੱਕ ਲੜਕੀ ਹੋਣ 'ਤੇ ਕੋਸੀ ਜਾ ਰਹੀ ਸੀ। ਉਹ ਦਰਦ ਨਾਲ ਤੜਪ ਰਹੀ ਸੀ। ਉਹ ਰੋਂਦੇ-ਰੋਂਦੇ ਪੈਦਲ ਹੀ ਦਿੱਲੀ ਨੂੰ ਚੱਲ ਪਈ ਅਤੇ ਚਲਦੇ-ਚਲਦੇ ਉਸ ਦੇ ਪੈਰਾਂ ਵਿੱਚ ਛਾਲੇ ਹੋ ਗਏ। ਉਹ ਆਪਣੇ ਆਪ ਨੂੰ ਬਹੁਤ ਇਕੱਲਾ ਮਹਿਸੂਸ ਕਰ ਰਹੀ ਸੀ। ਉਸ ਦੇ ਕੋਲ ਖਾਣ ਦੇ ਲਈ ਕੁਝ ਵੀ ਨਹੀਂ ਸੀ, ਨਾ ਹੀ ਰਹਿਣ ਲਈ ਘਰ। ਮਜਬੂਰਨ ਨਿਮਰਤ ਨੇ ਡਰਦੇ-ਡਰਦੇ ਸੁੰਨਸਾਨ ਸੜਕ 'ਤੇ ਕਈ ਰਾਤਾਂ ਗੁਜ਼ਾਰੀਆਂ ਅਤੇ ਅਜਿਹੀ ਹਾਲਤ ਵਿੱਚ ਵੀ ਉਹ ਭੁੱਖੀ ਹੀ ਸੌਂਦੀ ਅਤੇ ਇੱਕ ਰਾਤ ਨੂੰ ਉਸ ਦੀ ਹਾਲਤ ਵਿਗੜਨ ਲੱਗੀ। ਫਿਰ ਉਸ ਨੂੰ ਬਲੀਡਿੰਗ ਦਿਸਣ ਲੱਗੀ। ਫਿਰ ਉਹ ਅਜਿਹੀ ਹਾਲਤ ਵਿੱਚ ਹੀ ਤੜਪਦੇ-ਤੜਪਦੇ ਹਸਪਤਾਲ ਪਹੁੰਚੀ। ਪਰ ਬਿਨਾਂ ਬੱਚੇ ਦੇ ਪਿਤਾ ਦੇ ਉਸ ਉੱਨੀ ਸਾਲ ਦੀ ਲੜਕੀ ਨੂੰ ਕੋਈ ਵੀ ਹਸਪਤਾਲ ਵਿੱਚ ਭਰਤੀ ਨਹੀਂ ਕਰ ਰਿਹਾ ਸੀ। ਸੁਬਾਹ ਅੱਠ ਵਜੇ ਦੀ ਗਈ ਅਤੇ ਰਾਤ ਹੋ ਗਈ ਸੀ। ਉਹ ਵੀਲ ਚੇਅਰ 'ਤੇ ਬੈਠੀ ਸੀ। ਉੱਪਰ ਤੋਂ ਥੱਲੇ ਅਤੇ ਫਿਰ ਥੱਲੇ ਤੋਂ ਉੱਪਰ ਉਸ ਨਾਲ ਇਹੀ ਹੁੰਦਾ ਰਿਹਾ। ਹੁਣ ਉਹ ਪੂਰੀ ਖੂਨ-ਖੂਨ ਹੋ ਚੁੱਕੀ ਸੀ। ਇਹ ਸਭ ਤੋਂ ਦਰਦਨਾਕ ਪਲ ਸੀ। ਹਸਪਤਾਲ ਦੇ ਸਟਾਫ ਨੂੰ ਲੱਗ ਰਿਹਾ ਸੀ ਕਿ ਇਹ ਕਿਹੋ ਜਿਹੀ ਲੜਕੀ ਹੈ, ਉੱਨੀ ਸਾਲ ਦੀ ਬਿਨਾਂ ਬਾਪ ਤੋਂ ਡਿਲੀਵਰੀ ਲਈ ਇੱਥੇ ਆ ਗਈ। ਕਿਸ ਦਾ ਬੱਚਾ ਹੈ? ਕਿਉਂਕਿ ਜਦੋਂ ਤੱਕ ਔਰਤ ਦੇ ਨਾਲ ਉਸ ਦਾ ਪਤੀ ਨਹੀਂ ਹੁੰਦਾ, ਉਸ ਨੂੰ ਬਹੁਤ ਸਾਰੇ ਤਾਨੇ ਸੁਣਨ ਨੂੰ ਮਿਲਦੇ ਹਨ। ਫਿਰ ਰਾਤ ਨੂੰ ਕਿਸੇ ਤਰ੍ਹਾਂ ਇੱਕ ਡਾਕਟਰ ਨੇ ਉਸ ਦੀ ਡਿਲੀਵਰੀ ਕਰਵਾਈ। ਉਸ ਨੇ ਇੱਕ ਪਿਆਰੀ ਜਿਹੀ ਬੱਚੀ ਨੂੰ ਜਨਮ ਦਿੱਤਾ। ਜਦੋਂ ਉਸ ਨੇ ਆਪਣੀ ਬੱਚੀ ਨੂੰ ਗੋਦ ਵਿੱਚ ਲਿਆ ਤਾਂ ਉਹ ਖੁਸ਼ੀ ਨਾਲ ਰੋਣ ਲੱਗੀ, ਕਿਉਂਕਿ ਜਦੋਂ ਉਹ ਪ੍ਰੈਗਨੈਂਟ ਸੀ ਤਾਂ ਸਾਰੇ ਇਹੀ ਕਹਿੰਦੇ ਸੀ ਕਿ ਕਿਸ ਦਾ ਪਾਪ ਲੈ ਕੇ ਘੁੰਮ ਰਹੀ ਹੈ, ਇਸ ਬੱਚੇ ਨੂੰ ਗਿਰਾ ਦੇ, ਜੇ ਬੱਚਾ ਹੋਇਆ ਤਾਂ ਵੇਚ ਦੇਣਾ ਜਾਂ ਫਿਰ ਜਿਸ ਕੋਲ ਔਲਾਦ ਨਹੀਂ ਹੈ ਉਸ ਨੂੰ ਦੇ ਦੇਣਾ। ਪਰ ਨਿਮਰਤ ਨੇ ਸੋਚ ਲਿਆ ਸੀ ਕਿ ਉਹ ਇਸ ਬੱਚੀ ਨੂੰ ਇਕੱਲੀ ਹੀ ਪਾਲੇਗੀ। ਅਜੇ ਵੀ ਉਸ ਦੇ ਦੁੱਖ ਦਰਦ ਘੱਟ ਨਹੀਂ ਹੋਏ ਸਨ। ਉਹ ਆਪਣੀ ਬੱਚੀ ਨੂੰ ਲੈ ਕੇ ਇੱਕ ਕਿਰਾਏ ਦੇ ਮਕਾਨ ਵਿੱਚ ਰਹਿਣ ਲੱਗੀ, ਪਰ ਕੁਝ ਸਮੇਂ ਬਾਅਦ ਹੀ ਮਕਾਨ ਮਾਲਕ ਦੀ ਮੌਤ ਹੋ ਗਈ। ਇਸ ਲਈ ਉਸ ਨੂੰ ਇਹ ਘਰ ਖਾਲੀ ਕਰਨਾ ਪਿਆ। ਪਰ ਉੱਥੇ ਹੀ ਰਹਿ ਰਹੀ ਇੱਕ ਔਰਤ ਨੇ ਉਸ ਨੂੰ ਸਹਾਰਾ ਦਿੱਤਾ।
ਜਦੋਂ ਨਿਮਰਤ ਕੁਝ ਦਿਨ ਉੱਥੇ ਰਹੀ ਤਾਂ ਕੁਝ ਦਿਨ ਰਹਿਣ ਤੋਂ ਬਾਅਦ ਉਹ ਔਰਤ ਵੀ ਆਪਣੀ ਅਸਲੀ ਔਕਾਤ 'ਤੇ ਆ ਗਈ ਅਤੇ ਉਸਨੇ ਕਿਹਾ ਕਿ ਜੇਕਰ ਇੱਥੇ ਰਹਿਣਾ ਹੈ ਤਾਂ ਉਸਨੂੰ ਕਾਲ ਗਰਲ ਦਾ ਕੰਮ ਕਰਨਾ ਪਵੇਗਾ ਅਤੇ ਸਾਰੇ ਪੈਸੇ ਕਮਾ ਕੇ ਮੈਨੂੰ ਦੇਣੇ ਪੈਣਗੇ। ਨਿਮਰਤ ਹੁਣ ਨਵੀਂ ਮੁਸੀਬਤ ਵਿੱਚ ਫਸ ਗਈ। ਨਿਮਰਤ ਅੱਧੀ ਰਾਤ ਨੂੰ ਉਸ ਔਰਤ ਦੇ ਸੌਂ ਜਾਣ ਤੋਂ ਬਾਅਦ ਆਪਣੀ ਬੇਟੀ ਦੇ ਨਾਲ ਉਸ ਮਕਾਨ ਵਿੱਚੋਂ ਭੱਜ ਗਈ। ਹੁਣ ਨਿਮਰਤ ਉੱਥੋਂ ਉਹ ਮਕਾਨ ਛੱਡ ਕੇ ਭੱਜ ਤਾਂ ਆਈ ਸੀ, ਪਰ ਇਹ ਨਹੀਂ ਪਤਾ ਸੀ ਕਿ ਹੁਣ ਜਾਣਾ ਕਿੱਥੇ ਹੈ। ਫਿਰ ਦਿੱਲੀ ਵਿੱਚ ਹੀ ਉਸਨੂੰ ਇੱਕ ਅਨਾਥ ਆਸ਼ਰਮ ਵਾਲੀ ਦੀਦੀ ਮਿਲੀ ਜੋ ਨਿਮਰਤ ਨੂੰ ਜਾਣਦੀ ਸੀ। ਨਿਮਰਤ ਨੇ ਉਸਨੂੰ ਮਦਦ ਦੀ ਗੁਹਾਰ ਲਗਾਈ ਕਿ ਉਸਨੂੰ ਇੱਕ ਛੱਤ ਦੀ ਜ਼ਰੂਰਤ ਹੈ ਅਤੇ ਉਹ ਕਿਰਾਏ ਦੇ ਪੈਸੇ ਵੀ ਭਰ ਦੇਵੇਗੀ, ਬਸ ਰਹਿਣ ਲਈ ਜਗ੍ਹਾ ਦੇ ਦਿਓ। ਉਸ ਸਮੇਂ ਨਿਮਰਤ 'ਤੇ ਮੁਸੀਬਤਾਂ ਦਾ ਹੜ੍ਹ ਆ ਗਿਆ ਸੀ। ਉਸ ਦੀ ਤਿੰਨ ਮਹੀਨਿਆਂ ਦੀ ਬੱਚੀ ਨੂੰ ਉਸ ਸਮੇਂ ਆਪਣੀ ਮਾਂ ਦੀ ਸਭ ਤੋਂ ਜ਼ਿਆਦਾ ਜ਼ਰੂਰਤ ਸੀ, ਪਰ ਉਸਨੇ ਹਾਰ ਨਹੀਂ ਮੰਨੀ। ਉਸਨੇ ਆਪਣੀ ਬੇਟੀ ਲਈ ਇੱਕ ਡੇ ਕੇਅਰ ਰੱਖ ਲਈ ਅਤੇ ਉਸ ਕੋਲ ਬੱਚੀ ਨੂੰ ਛੱਡ ਕੇ ਆਪਣੀ ਜੌਬ ਕਰਨ ਲਈ ਚਲੀ ਜਾਂਦੀ। ਉੱਥੋਂ ਸ਼ਾਮ ਨੂੰ ਆਉਣ ਤੋਂ ਬਾਅਦ ਆਪਣੀ ਬੇਟੀ ਦੇ ਨਾਲ ਸਮਾਂ ਬਿਤਾਉਂਦੀ। ਹੁਣ ਇਹ ਨਿਮਰਤ ਦਾ ਡੇਲੀ ਰੂਟੀਨ ਬਣ ਗਿਆ ਸੀ। ਤਿੰਨ ਚਾਰ ਮਹੀਨੇ ਜੌਬ ਕਰਨ ਤੋਂ ਬਾਅਦ ਜੋ ਥੋੜ੍ਹੀ ਬਹੁਤੀ ਸੇਵਿੰਗ ਕੀਤੀ ਸੀ, ਉਸਨੇ ਦੁਬਾਰਾ ਤੋਂ ਫੈਸ਼ਨ ਡਿਜ਼ਾਇਨਿੰਗ ਕਲਾਸ ਵਿੱਚ ਐਡਮਿਸ਼ਨ ਲੈ ਲਈ। ਕਲਾਸਾਂ ਲਗਾਉਣ ਦੇ ਨਾਲ-ਨਾਲ ਉਸਨੂੰ ਇਕੱਠੇ ਬਹੁਤ ਸਾਰੇ ਕੰਮ ਕਰਨੇ ਪੈਂਦੇ ਸਨ। ਆਪਣੀ ਬੇਟੀ ਨੂੰ ਪਾਲਣਾ, ਜੌਬ ਕਰਨਾ, ਡਿਜ਼ਾਇਨਿੰਗ ਕੋਰਸ ਸਿੱਖਣਾ। ਉਸ ਸਮੇਂ ਕੋਵਿਡ ਨਾਈਨਟੀਨ ਦਾ ਕਹਿਰ ਸਾਰੀ ਦੁਨੀਆ ਵਿੱਚ ਪੂਰੇ ਜ਼ੋਰਾਂ ਨਾਲ ਫੈਲਿਆ ਹੋਇਆ ਸੀ। ਉਸ ਸਮੇਂ ਨਿਮਰਤ ਨੇ ਬੜੇ ਤੂਫਾਨਾਂ ਦਾ ਸਾਹਮਣਾ ਕੀਤਾ। ਹਾਲਾਂਕਿ ਉਸ ਸਮੇਂ ਪੂਰੀ ਦੁਨੀਆ ਵਿੱਚ ਉਥਲ-ਪੁਥਲ ਮਚਿਆ ਹੋਇਆ ਸੀ। ਕੋਵਿਡ ਦੇ ਦੌਰਾਨ ਨਿਮਰਤ ਦੀ ਜੌਬ ਛੁੱਟ ਗਈ ਤੇ ਹੁਣ ਉਸ ਦੇ ਹੱਥ ਵਿੱਚ ਇੱਕ ਵੀ ਪੈਸਾ ਨਹੀਂ ਸੀ। ਜਿੱਥੇ ਉਹ ਰਹਿੰਦੀ ਸੀ, ਉਹ ਦੀਦੀ ਵੀ ਉਸਨੂੰ ਫੋਰਸ ਕਰਦੀ ਕਿ ਪੈਸੇ ਚਾਹੀਦੇ ਹਨ। ਫਿਰ ਉਸ ਦੀ ਦੀਦੀ ਨੇ ਉੱਥੋਂ ਦਾ ਘਰ ਖਾਲੀ ਕਰਨ ਲਈ ਕਿਹਾ। ਉਹ ਕਹਿੰਦੇ ਹਨ ਕਿ ਪੈਸਾ ਹੀ ਸਾਰੇ ਰਿਸ਼ਤਿਆਂ ਨੂੰ ਬੰਨ੍ਹ ਕੇ ਰੱਖਦਾ ਹੈ। ਪੈਸਾ ਨਹੀਂ ਤਾਂ ਕੁਝ ਵੀ ਨਹੀਂ ਹੈ। ਧੱਕੇ ਮਾਰ ਕੇ ਉਸ ਦੀ ਬੇਟੀ ਨੂੰ ਅਤੇ ਉਸ ਨੂੰ ਉੱਥੋਂ ਕੱਢ ਦਿੱਤਾ ਗਿਆ। ਨਿਮਰਤ ਵਿਚਾਰੀ ਫਿਰ ਤੋਂ ਦਿੱਲੀ ਸ਼ਹਿਰ ਵਿੱਚ ਕਿਰਾਏ ਦਾ ਘਰ ਲੱਭਣ ਲੱਗੀ। ਮਕਾਨ ਮਾਲਕਣ ਨੂੰ ਗਿੜਗਿੜਾਉਂਦੇ ਹੋਏ ਪੈਰਾਂ ਵਿੱਚ ਡਿੱਗ ਕੇ ਕਹਿਣ ਲੱਗੀ, ਮੈਂ ਵਰਕ ਫਰੋਮ ਹੋਮ ਕਰੂੰਗੀ ਤੇ ਫਿਰ ਤੁਹਾਡੇ ਪੈਸੇ ਵੀ ਸਮੇਂ 'ਤੇ ਦੇ ਦਿਆ ਕਰਾਂਗੀ। ਮਕਾਨ ਮਾਲਕਣ ਦੇ ਦਿਲ ਵਿੱਚ ਉਸ ਦੀ ਛੋਟੀ ਬੱਚੀ ਨੂੰ ਦੇਖ ਕੇ ਦਇਆ ਆ ਗਈ। ਦੋ ਮਹੀਨਿਆਂ ਦੀ ਮੋਹਲਤ ਦੇ ਦਿੱਤੀ, ਪਰ ਨਿਮਰਤ ਦੇ ਕੋਲ ਜਮ੍ਹਾਂ ਪੂੰਜੀ ਕੁਝ ਵੀ ਨਹੀਂ ਸੀ, ਕਿਉਂਕਿ ਕੋਵਿਡ ਤੋਂ ਪਹਿਲਾਂ ਉਸਦੇ ਖਰਚੇ ਵੀ ਬਹੁਤ ਹੁੰਦੇ ਸਨ। ਕੇਅਰ ਦੀ ਫੀਸ ਭਰਦੀ ਅਤੇ ਫੈਸ਼ਨ ਡਿਜ਼ਾਇਨਿੰਗ ਦਾ ਕੋਰਸ ਕਰਦੀ, ਕਿਰਾਇਆ ਵੀ ਭਰਦੀ ਅਤੇ ਬੱਚੀ ਦੇ ਖਾਣ-ਪੀਣ ਦਾ ਖਰਚਾ ਅਲੱਗ ਸੀ। ਕੋਵਿਡ ਦੇ ਸਮੇਂ ਉਸ ਦੀ ਸਥਿਤੀ ਬਹੁਤ ਹੀ ਜ਼ਿਆਦਾ ਮਾੜੀ ਹੋ ਗਈ ਸੀ। ਆਪਣੀ ਬੇਟੀ ਨੂੰ ਪਿਲਾਉਣ ਲਈ ਇੱਕ ਗਲਾਸ ਦੁੱਧ ਵੀ ਨਹੀਂ ਸੀ। ਉਹ ਆਪਣੇ ਕਰਮਾਂ ਨੂੰ ਕੋਸਦੀ ਸੀ ਕਿ ਮੈਂ ਕਿਹੋ ਜਿਹੀ ਮਾਂ ਹਾਂ ਜੋ ਮੈਂ ਆਪਣੀ ਬੇਟੀ ਨੂੰ ਭੁੱਖਿਆਂ ਮਾਰ ਰਹੀ ਹਾਂ। ਜਦੋਂ ਉਸ ਦੀ ਬੇਟੀ ਭੁੱਖੀ ਤਿਹਾਈ ਰੋਂਦੀ ਤਾਂ ਉਸ ਨੂੰ ਦੇਖ ਕੇ ਉਸ ਦਾ ਕਲੇਜਾ ਪਾਟਦਾ। ਫਿਰ ਉਹ ਉਸ ਨੂੰ ਪਾਣੀ ਵਿੱਚ ਖੰਡ ਘੋਲ ਕੇ ਬੋਤਲ ਵਿੱਚ ਪਾ ਕੇ ਉਹ ਘੋਲ ਪਿਆ ਦਿੰਦੀ। ਫਿਰ ਇਸੇ ਤਰ੍ਹਾਂ ਹੀ ਉਸਨੇ ਜਿਵੇਂ-ਤਿਵੇਂ ਕਰਕੇ ਚਾਰ-ਪੰਜ ਦਿਨ ਕੱਢ ਲਏ।
ਇਸੇ ਦੌਰਾਨ ਨਿਮਰਤ ਦੇ ਮਨ ਵਿੱਚ ਸੁਸਾਈਡ ਕਰਨ ਦਾ ਖਿਆਲ ਵੀ ਆਇਆ, ਪਰ ਆਪਣੀ ਬੱਚੀ ਦੀ ਮਾਸੂਮੀਅਤ ਦੇਖ ਕੇ ਉਸਦਾ ਮਨ ਬਦਲ ਗਿਆ ਕਿ ਮੇਰੇ ਜਾਣ ਤੋਂ ਬਾਅਦ ਇਸ ਦਾ ਕੀ ਹੋਵੇਗਾ, ਇਸ ਵਿੱਚ ਇਸ ਦਾ ਕੀ ਕਸੂਰ ਹੈ। ਉਹ ਔਨਲਾਈਨ ਜੌਬ ਲੱਭਦੀ, ਪਰ ਉਸ ਨੂੰ ਕੁਝ ਸਮਝ ਨਹੀਂ ਆਉਂਦਾ ਸੀ। ਫਿਰ ਉਹ ਔਨਲਾਈਨ ਇਹ ਤਲਾਸ਼ ਕਰਨ ਲੱਗੀ ਕਿ ਅਜਿਹੀ ਕਿਹੜੀ ਜਗ੍ਹਾ ਹੈ ਜਿੱਥੇ ਸਾਨੂੰ ਮਾਂ ਬੇਟੀ ਦੋਹਾਂ ਨੂੰ ਰੱਖਿਆ ਜਾ ਸਕੇ। ਤਾਂ ਉਸ ਨੂੰ ਇੱਕ ਮਾਂ ਦਾ ਸਵੀਟ ਹੋਮ ਦੇ ਬਾਰੇ ਪਤਾ ਲੱਗਿਆ। ਉੱਥੇ ਪਹੁੰਚੀ, ਪਰ ਉਸ ਨੂੰ ਡਰ ਲੱਗ ਰਿਹਾ ਸੀ ਕਿ ਪਤਾ ਨਹੀਂ ਕਿਹੋ ਜਿਹਾ ਹੋਵੇਗਾ, ਕਿਉਂਕਿ ਉਸਨੇ ਆਪਣੀ ਜ਼ਿੰਦਗੀ ਵਿੱਚ ਬਹੁਤ ਧੱਕੇ ਖਾਧੇ ਸਨ। ਹਰ ਜਗ੍ਹਾ ਤੋਂ ਉਸਨੂੰ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ ਜਾਂਦਾ ਸੀ। ਉਹ ਆਪਣੀ ਜ਼ਿੰਦਗੀ ਤੋਂ ਨਿਰਾਸ਼ ਹੋ ਕੇ ਹਮੇਸ਼ਾ ਡਿਪਰੈਸ਼ਨ ਵਿੱਚ ਰਹਿੰਦੀ। ਉੱਥੋਂ ਦੇ ਫਾਊਂਡਰ ਨੇ ਨਿਮਰਤ ਨੂੰ ਬਹੁਤ ਮੋਟੀਵੇਟ ਕੀਤਾ। ਕਾਫੀ ਲੋਕਾਂ ਨੇ ਉਸਦਾ ਸਾਥ ਦਿੱਤਾ ਅਤੇ ਉਸਨੇ ਆਪਣੇ ਟੈਲੈਂਟ ਨੂੰ ਹੋਰ ਵੀ ਨਿਖਾਰਿਆ। ਫੈਸ਼ਨ ਡਿਜ਼ਾਇਨਿੰਗ ਦਾ ਕੋਰਸ ਉਸਨੂੰ ਚੰਗੀ ਤਰ੍ਹਾਂ ਆਉਂਦਾ ਸੀ। ਅਲੱਗ-ਅਲੱਗ ਕੰਪਨੀਆਂ ਨਾਲ ਉਸਨੇ ਟਾਈ ਅਪ ਕਰ ਲਿਆ। ਉਸਦੇ ਡਿਜ਼ਾਇਨਿੰਗ ਦੇਸ਼ਾਂ ਵਿਦੇਸ਼ਾਂ ਵਿੱਚ ਸਿਲੈਕਟ ਕੀਤੇ ਜਾਣ ਲੱਗੇ ਅਤੇ ਪਸੰਦ ਕੀਤੇ ਜਾਣ ਲੱਗੇ। ਫੈਸ਼ਨ ਡਿਜ਼ਾਇਨਿੰਗ ਵਿੱਚ ਉਹ ਪਹਿਲੇ ਭਾਗ ਨਾਲ ਜਿੱਤੀ। ਫਿਰ ਹੁਣ ਉਸ ਦੀ ਜ਼ਿੰਦਗੀ ਵਿੱਚ ਹੌਲੀ-ਹੌਲੀ ਖੁਸ਼ੀਆਂ ਆਉਣੀਆਂ ਸ਼ੁਰੂ ਹੋਈਆਂ। ਦੋਸਤੋ, ਇਹ ਸੱਚੀ ਕਹਾਣੀ ਅਜਿਹੀ ਲੜਕੀ ਦੀ ਹੈ ਜਿਸ ਨੇ ਚਾਰ ਸਾਲ ਦੀ ਛੋਟੀ ਜਿਹੀ ਉਮਰ ਤੋਂ ਲੈ ਕੇ ਇੱਕੀ ਸਾਲ ਦੀ ਉਮਰ ਤੱਕ ਸਟਰਗਲ ਦੇਖਿਆ, ਪਰ ਉਸਨੇ ਹਾਰ ਨਹੀਂ ਮੰਨੀ। ਆਪਣੀ ਜ਼ਿੰਦਗੀ ਨੂੰ ਆਪਣੇ ਤਰੀਕੇ ਨਾਲ ਜੀਣਾ ਸਿੱਖਿਆ। ਨਿਮਰਤ ਚਾਹੁੰਦੀ ਤਾਂ ਆਪਣੇ ਬੱਚੇ ਦਾ ਅਬੋਰਸ਼ਨ ਵੀ ਕਰਵਾ ਸਕਦੀ ਸੀ, ਪਰ ਅਜਿਹੀ ਮਾਂ ਦੇ ਜਜ਼ਬੇ ਨੂੰ ਸਲਾਮ। ਇਹੋ ਜਿਹੇ ਇਨਸਾਨਾਂ ਦੇ ਅੱਗੇ ਜ਼ਿੰਦਗੀ ਵੀ ਆਪਣਾ ਸਿਰ ਝੁਕਾ ਦਿੰਦੀ ਹੈ। ਦੋਸਤੋ, ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਹਰ ਔਰਤ ਨੂੰ ਆਰਥਿਕ ਤੌਰ ਤੇ ਆਤਮ ਨਿਰਭਰ ਹੋਣਾ ਚਾਹੀਦਾ ਹੈ। ਸੋ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਵਧੀਆ ਲੱਗੀ ਤਾਂ ਲਾਈਕ ਸ਼ੇਅਰ ਵੀ ਜ਼ਰੂਰ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਕਹਾਣੀ ਦੇਖਣ ਲਈ ਧੰਨਵਾਦ ਜੀ।